ਜਿੰਨਾ ਚਿਰ ਇਹਨਾਂ ਜ਼ਥੇਦਾਰਾਂ ਨੇ ਬਾਦਲਾਂ ਦੀ ਪੁਸਤ ਬਣਾਈ ਕੀਤੀ ਉਹਨਾਂ ਦੀ ਮਰਜ਼ੀ ਅਨੁਸਾਰ ਫੈਸਲੇ ਕੀਤੇ ਉਹਨਾਂ ਚਿਰ ਇਹ ਜ਼ਥੇਦਾਰ ਠੀਕ ਰਹੇ ਔਰ ਜਦੋਂ ਇਹਨਾਂ ਨੇ ਸਿੱਖ ਸੰਗਤਾਂ ਦੀਆਂ ਭਾਵਨਾਵਾਂ ਅਨੁਸਾਰ ਫੈਸਲਾ ਕਰਨ ਦੀ ਕੋਸ਼ਿਸ਼ ਕੀਤੀ ਭਾਵੇਂ ਕਿ ਉੱਥੇ ਵੀ ਥੋੜੀ ਨਰਮਾਈ ਵਰਤੀ ਸੁਖਬੀਰ ਸਿੰਘ ਬਾਦਲ ਉਹਨਾਂ ਦੇ ਸਾਥੀਆਂ ਦੇ ਸਿਆਸੀ ਗੁਨਾਹਾਂ ਨੂੰ ਦਰਕਨਾਰ ਕਰਦੇ ਹੋਏ ਕੇਵਲ ਧਾਰਮਿਕ ਸਜ਼ਾ ਲਾਈ ਧਾਰਮਿਕ ਗੁਨਾਹਾਂ ਦੀ ਧਾਰਮਿਕ ਸਜ਼ਾ ਸਿਆਸੀ ਗੁਨਾਹਾਂ ਦੀ ਸਿਆਸੀ ਸਜ਼ਾ ਹੁੰਦੀ ਹੈ ਪਰ ਫਿਰ ਵੀ ਉਹਨਾਂ ਨੂੰ ਇਹ ਬਰਦਾਸ਼ਤ ਨਹੀਂ ਹੋਇਆ ਸੁਖਬੀਰ ਸਿੰਘ ਬਾਦਲ ਤੇ ਉਹਨਾਂ ਦੇ ਜਿਹੜੇ ਸਪਾਸ ਸਲਾਰ ਸੀ ਉਹਨਾਂ ਨੇ ਜਿਸ ਤਰੀਕੇ ਨਾਲ ਗਿਆਨੀ ਹਰਪ੍ਰੀਤ ਸਿੰਘ ਨਾਲ ਕੀਤਾ ਇਹ ਹੋਣਾ ਸੀ ਮੈਂ ਪਹਿਲੇ ਦਿਨ ਤੋਂ ਕਹਿੰਦਾ ਸੀ ਕਿ ਸ਼ਰਮਣੀ ਕਮੇਟੀ ਜਥੇਦਾਰਾਂ ਨੂੰ ਲਿਹਾਉਂਦੀ ਹਾਥੀ ਤੇ ਬਿਠਾ ਕੇ ਆ ਤੇ ਤੋਰਦੀ ਗਧੇ ਤੇ ਬਿਠਾ ਕੇ ਆ ਜਿਹੜਾ ਅੱਜ ਹਰਪ੍ਰੀਤ ਸਿੰਘ ਦਾ ਹਸਰ ਹੋ ਰਿਹਾ ਤੁਹਾਡੇ ਸਾਹਮਣੇ ਆ ਡੇਠੇ ਸਬੇ ਸਾਭ ਨਹੀਂ ਤੁਦ ਜਿਹਿਆ ਬਦੋ ਪੁਰਖ ਬਿਧਾਤੇ ਤਾਂ ਤੂੰ ਸੋਹਿਆ ਸੱਚਖੰਡ ਸ੍ਰੀ ਦਰਬਾਰ ਸਾਹਿਬ ਸ੍ਰੀ ਅਮਰਤਸਰ ਸਾਹਿਬ ਜੀ ਦੇ ਦਰਸ਼ਨ ਇਸ਼ਨਾਨ ਸਾਡੀ ਨਿਤ ਦੀ ਅਰਦਾਸ ਦਾ ਹਿੱਸਾ ਵਾ ਦੁਨੀਆ ਭਰ ਦੇ ਵਿੱਚ ਬੈਠਾ ਸਿੱਖ ਜਦੋਂ ਨਿਤ ਅਰਦਾਸ ਕਰਦਾ ਤੇ ਉਹ ਸੱਚਖੰਡ ਸ੍ਰੀ ਅਮਰਤਸਰ ਸਾਹਿਬ ਦਰਬਾਰ ਸਾਹਿਬ ਦੇ ਦਰਸ਼ਨ ਇਸ਼ਨਾਨ ਦੀ ਅਰਦਾਸ ਕਰਦਾ ਅਸੀਂ ਆਪਣੇ ਧਨ ਭਾਗ ਸਮਝਦੇ ਆ ਕਿ ਜਦੋਂ ਵੀ ਸਾਨੂੰ ਗੁਰੂ ਰਾਮਦਾਸ ਦੇ ਦਰ ਦੇ ਦਰਸ਼ਨ ਹੁੰਦੇ ਆ ਜਦੋਂ ਵੀ ਕੋਈ ਵਿਸ਼ੇਸ਼ ਗਤੀਵਿਧੀਆਂ ਹੁੰਦੀਆਂ ਨੇ ਤੇ ਉਸ ਵੇਲੇ ਅਸੀਂ ਜਿਵੇਂ ਸਾਡੇ ਮੁਸਲਮਾਨ ਭਰਾਵਾਂ ਦਾ ਮੱਕਾ ਇਸੇ ਤਰ੍ਹਾਂ ਸਿੱਖਾਂ ਦਾ ਮੱਕਾ ਸਤਖੰਡ ਸ੍ਰੀ ਦਰਬਾਰ ਸਾਹਿਬ ਸਾਡਾ ਸਿੱਖ ਪੰਥ ਦਾ ਕੇਂਦਰੀ ਸਥਾਨ ਸਾਡਾ ਸਿੱਖ ਪ੍ਰਭੂ ਸੱਤਾ ਦਾ ਕੇਂਦਰ ਹੈ ਸ੍ਰੀ ਅਕਾਲ ਤਖਤ ਸਾਹਿਬ ਅਸੀਂ ਉਸ ਵੇਲੇ ਸਤਖੰਡ ਸ੍ਰੀ ਦਰਬਾਰ ਸਾਹਿਬ ਦੇ ਦਰਸ਼ਨ ਕਰਨ ਗੁਰੂ ਦੇ ਚਰਨਾਂ ਚ ਅਰਦਾਸ ਕਰਨ ਤੇ ਸ੍ਰੀ ਅਕਾਲ ਤਖਤ ਸਾਹਿਬ ਮੀਰੀ ਪੀਰੀ ਦੇ ਮਾਲਕ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਦੇ ਦਰ ਦੇ ਇਸ਼ਨਾਨ ਕਰਨ ਦਰਸ਼ਨ ਇਸ਼ਨਾਨ ਤੇ ਅਰਦਾਸ ਕਰਨ ਵਾਸਤੇ ਅਸੀਂ ਪਹੁੰਚਦੇ ਆਂ ਅੱਜ ਸ਼੍ਰੋਮਣੀ ਅਕਾਲੀ ਦਲ ਆਜ਼ਾਦ ਜੋ ਹਰਿਆਣਾ ਦੇ ਵਿੱਚ 28 ਨਵੰਬਰ ਨੂੰ ਐਲਾਨ ਹੋਇਆ ਸੀ ਔਰ ਸ਼੍ਰੋਮਣੀ ਅਕਾਲੀ ਦਲ ਆਜ਼ਾਦ ਦੇ ਜੋ ਪੰਜ ਸਿੰਘ ਪੰਜ ਪਿਆਰਿਆਂ ਦੀ ਡਿਊਟੀ ਲੱਗੀ ਸੀ ਸੰਗਤ ਦੇ ਵਿੱਚੋਂ ਕਿ ਉਹਨਾਂ ਨੇ ਸੰਤ ਮਹਾਪੁਰਸ਼ਾਂ ਸਿੱਖ ਸ਼ਖਸੀਅਤਾਂ ਹਰਿਆਣਾ ਕਮੇਟੀ ਦੇ ਮੌਜੂਦਾ ਸਾਬਕਾ ਮੈਂਬਰ ਸਹਿਬਾਨਾਂ ਸਿੱਖ ਸੰਗਤਾਂ ਦੀ ਰਾਏ ਲੈ ਕੇ ਉਸ ਦੇ ਪ੍ਰਧਾਨ ਦਾ ਐਲਾਨ ਕਰਨਾ ਸੀ 15 ਦਿਨ ਦਾ ਸਮਾਂ ਸੀ ਉਹਨਾਂ ਪੰਜ ਸਿੰਘਾਂ ਨੇ ਬੜੀ ਮਿਹਨਤ ਕੀਤੀ ਥਾਂਪੁਰ ਥਾਂ ਤੇ ਜਾ ਕੇ ਮਹਾਪੁਰਸ਼ਾਂ ਕੋਲੇ ਮੈਂਬਰ ਸਹਿਬਾਨਾਂ ਕੋਲੇ ਸੰਗਤਾਂ ਦੇ ਕੋਲ ਸਿੱਖ ਚਿੰਤਕਾਂ ਦੇ ਕੋਲ ਤੇ ਫੋਨ ਦੇ ਉੱਤੇ ਵੀ ਰਾਏ ਇਕਤਰ ਕਰਕੇ ਬਕਾਇਦਾ ਇੱਕ ਡਾਇਰੀ ਤਿਆਰ ਕੀਤੀ ਉਸ ਡਾਇਰੀ ਤੇ ਹਰੇਕ ਦੀ ਰਾਏ ਆ ਜਿਨ੍ਹਾਂ ਨੂੰ ਮਿਲੇ ਉਹਨਾਂ ਦੇ ਸਾਈਨ ਵੀ ਆ ਦਸਖਤ ਵੀ ਆ 13 ਤਰੀਕ ਨੂੰ 13 ਦਸੰਬਰ 2024 ਨੂੰ ਗੁਰਦੁਆਰਾ ਪਾਤਸ਼ਾਹ ਛੇਵੀਂ குரு ਖੇਤਰ ਦੀ ਧਰਤੀ ਤੇ ਪੰਜ ਸਿੰਘਾਂ ਨੇ ਪੰਥ ਦੇ ਭਰੇ ਇਕੱਠ ਵਿੱਚ ਜਿੱਥੇ ਸਾਡੇ ਪੰਜਾਬ ਚੋਂ ਵੀ ਸਿੱਖ ਜਥੇਬੰਦੀਆਂ ਦੇ ਆਗੂ ਜੰਮੂ ਕਸ਼ਮੀਰ ਤੋਂ ਵੀ ਆਏ ਸੀ ਤੇ ਹਰਿਆਣਾ ਤੋਂ ਵੀ ਧੰਨ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਆਜ਼ਾਦ ਦੇ ਪ੍ਰਧਾਨ ਦਾ ਐਲਾਨ ਕੀਤਾ ਮੁੱਖ ਸੇਵਾਦਾਰ ਦੇ ਤੌਰ ਤੇ ਦਾਸ ਦਾ ਨਾਮ ਜਿਹੜਾ ਸੀਗਾ ਉਹ ਪੰਜ ਸਿੰਘਾਂ ਨੇ ਅਨਾਉਂਸ ਕੀਤਾ ਜਕਾਰਿਆਂ ਦੀ ਗੂੰਜ ਵਿੱਚ ਸਾਰੇ ਪੰਥਕ ਇਕੱਠ ਨੇ ਉਸ ਦਾ ਸਮਰਥਨ ਕੀਤਾ ਤੇ ਸਨਮਾਨ ਕੀਤਾ ਮੈਂ ਦਿਲ ਦੀਆਂ ਗਹਿਰਾਈਆਂ ਚੋਂ ਸਭ ਦਾ ਧੰਨਵਾਦ ਕਰਦਾ ਕਿ ਇਹ ਸੇਵਾ ਜਿਹੜੀ ਸੀ ਉਹ ਮੇਰੇ ਜ਼ਮੇ ਲਾਈਗੀ ਜੋ ਸਿੱਖ ਧਰਮ ਦੇ ਪ੍ਰਚਾਰ ਪ੍ਰਸਾਰ ਪੰਥਕ ਸੰਘਰਸ਼ ਦੀ ਸੇਵਾ ਪਿਛਲੇ ਤਿੰਨ ਦਹਾਕਿਆਂ ਤੋਂ ਦੁਨੀਆ ਭਰ ਦੇ ਵਿੱਚ ਕਰਦੇ ਆ ਰਹੇ ਆ ਗੁਰੂ ਦੀ ਕਿਰਪਾ ਦੇ ਸਦਕਾ ਉਹਦੇ ਵਿੱਚ ਇੱਕ ਨਵੀਂ ਜ਼ਿੰਮੇਵਾਰੀ ਜਿਹੜੀ ਸ਼੍ਰੋਮਣੀ ਅਕਾਲੀ ਦਲ ਆਜ਼ਾਦ ਦੇ ਮੁਖ ਸੇਵਾਦਾਰ ਦੇ ਤੌਰ ਤੇ ਕਿਉਂਕਿ ਸਿੱਖ ਮਸਲਿਆਂ ਦੇ ਹੱਲ ਤੇ ਧਾਰਮਿਕ ਚੋਣਾਂ ਲੜਨ ਵਾਸਤੇ ਸ਼੍ਰੋਮਣੀ ਅਕਾਲੀ ਦਲ ਆਜ਼ਾਦ ਦੀ ਜੋ ਸ਼ੁਰੂਆਤ ਜੋ ਗਠਨ ਕੀਤਾ ਗਿਆ ਤੇ ਉਸ ਵੇਲੇ ਹੀ ਅਸੀਂ ਮਨਚ ਉਤਾਰਿਆ ਸੀ ਕਿ ਅਸੀਂ ਸਭ ਤੋਂ ਪਹਿਲਾਂ ਸਤਖੰਡ ਸ੍ਰੀ ਦਰਬਾਰ ਸਾਹਿਬ ਦੇ ਦਰਸ਼ਨ ਕਰਨ ਅਕਾਲ ਤਖਤ ਸਾਹਿਬ ਤੇ ਮੱਥਾ ਟੇਕਣ ਆਉਣਾ ਅੱਜ ਸ਼੍ਰੋਮਣੀ ਅਕਾਲੀ ਦਲ ਆਜ਼ਾਦ ਦੇ ਅਹੁਦੇਦਾਰ ਸਾਡੇ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਅਹੁਦੇਦਾਰ ਅਸੀਂ ਸਾਰੇ ਰਲ ਕੇ ਇੱਥੇ ਗੁਰੂ ਸਾਹਿਬ ਦੇ ਚਰਨਾਂ 'ਚ ਨਤਮਸਤਕ ਹੋਣ ਵਾਸਤੇ ਆਏ ਆ ਕਿਉਂਕਿ 19 ਜਨਵਰੀ ਨੂੰ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ ਵੀ ਹਰਿਆਣਾ ਸਰਕਾਰ ਨੇ ਗੁਰਦੁਆਰਾ ਸਿੱਖ ਚੋਣ ਕਮਿਸ਼ਨ ਨੇ ਜਿਹੜਾ ਹਰਿਆਣਾ ਦੇ ਅੰਦਰ ਹਰਿਆਣਾ ਸਿੱਖ ਗੁਰਦੁਆਰਾ ਚੋਣ ਕਮਿਸ਼ਨ ਉਹਨਾਂ ਵੱਲੋਂ ਐਲਾਨ ਕੀਤਾ ਹੋਇਆ ਅਸੀਂ ਜਿਸ ਵੇਲੇ ਪਹਿਲਾਂ ਹੀ ਕਿਹਾ ਸੀਗਾ ਸਰਬੱਤ ਖਾਲਸਾ ਨੇ ਵੀ ਕਿਹਾ ਪਰ ਸਰਕਾਰ ਨੇ ਸਾਡੇ ਤੇ ਪਾਬੰਦੀਆਂ ਲਾਈਆਂ ਸਾਨੂੰ ਜੇਲਾ ਚ ਡੱਕਿਆ ਸਰਬੱਤ ਖਾਲਸਾ 2015 ਚ ਕਿਹਾ ਸੀ ਕਿ ਵਿਧੀ ਵਿਧਾਨ ਜਿਹੜਾ ਜਥੇਦਾਰਾਂ ਦਾ ਹੋਵੇ ਜਿੰਨਾ ਚਿਰ ਵਿਧੀ ਵਿਧਾਨ ਨਹੀਂ ਬਣਦਾ ਉਹਨਾਂ ਚਿਰ ਇਹੀ ਹਾਲਾਤ ਹੋਣਗੇ ਤਾਂ ਹੀ ਸਰਬੱਤ ਖਾਲਸਾ ਨੇ ਐਲਾਨ ਕੀਤਾ ਸੀ ਕਿ ਅਸੀਂ ਜਥੇਦਾਰਾਂ ਨੂੰ ਲਗਾਉਣ ਹਟਾਉਣ ਉਹਨਾਂ ਦਾ ਅਧਿਕਾਰ ਖੇਤਰ ਉਹਨਾਂ ਦੀ ਉਪਜੀਵਕਾ ਇਹਦਾ ਸਾਰਾ ਇੱਕ ਸੰਵਿਧਾਨ ਵਿਧੀ ਵਿਵਧਾਨ ਹੋਵੇ ਜਥੇਦਾਰ ਇੱਕ ਧੜੇ ਦਾ ਨਾ ਹੋਵੇ ਇੱਕ ਪਾਰਟੀ ਦਾ ਨਾ ਹੋਵੇ ਪੰਥ ਦਾ ਹੋਵੇ ਤੇ ਤਾਂ ਹੀ ਉਹਨਾਂ ਦਾ ਮਾਨ ਸਨਮਾਨ ਕਾਇਮ ਰਹਿ ਸਕਦਾ ਜਿੰਨਾ ਚਿਰ ਇਹਨਾਂ ਜਥੇਦਾਰਾਂ ਨੇ ਬਾਦਲਾਂ ਦੀ ਉਸਤ ਬਣਾਈ ਕੀਤੀ ਉਹਨਾਂ ਦੀ ਮਰਜ਼ੀ ਅਨੁਸਾਰ ਫੈਸਲੇ ਕੀਤੇ ਉਹਨਾਂ ਚਿਰ ਇਹ ਜਥੇਦਾਰ ਠੀਕ ਰਹੇ ਔਰ ਜਦੋਂ ਇਹਨਾਂ ਨੇ ਸਿੱਖ ਸੰਗਤਾਂ ਦੀਆਂ ਭਾਵਨਾਵਾਂ ਅਨੁਸਾਰ ਫੈਸਲਾ ਕਰਨ ਦੀ ਕੋਸ਼ਿਸ਼ ਕੀਤੀ ਭਾਵੇਂ ਕਿ ਉੱਥੇ ਵੀ ਥੋੜੀ ਨਰਮਾਈ ਵਰਤੀ ਸੁਖਬੀਰ ਸਿੰਘ ਬਾਦਲ ਉਹਨਾਂ ਦੇ ਸਾਥੀਆਂ ਦੇ ਸਿਆਸੀ ਗੁਨਾਹਾਂ ਨੂੰ ਦਰਕਨਾਰ ਕਰਦੇ ਹੋਏ ਕੇਵਲ ਧਾਰਮਿਕ ਸਜ਼ਾ ਲਾਈ ਧਾਰਮਿਕ ਗੁਨਾਹਾਂ ਦੀ ਧਾਰਮਿਕ ਸਜ਼ਾ ਸਿਆਸੀ ਗੁਨਾਹਾਂ ਦੀ ਸਿਆਸੀ ਸਜ਼ਾ ਹੁੰਦੀ ਆ ਪਰ ਫਿਰ ਵੀ ਉਹਨਾਂ ਨੂੰ ਇਹ ਬਰਦਾਸ਼ਤ ਨਹੀਂ ਹੋਇਆ ਸੁਖਬੀਰ ਸਿੰਘ ਬਾਦਲ ਤੇ ਉਹਨਾਂ ਦੇ ਜਿਹੜੇ ਸਪਾਸ ਸਲਾਰ ਸੀ ਉਹਨਾਂ ਨੇ ਜਿਸ ਤਰੀਕੇ ਨਾਲ ਗਿਆਨੀ ਹਰਪ੍ਰੀਤ ਸਿੰਘ ਨਾਲ ਕੀਤਾ ਇਹ ਹੋਣਾ ਸੀ ਮੈਂ ਪਹਿਲੇ ਦਿਨ ਤੋਂ ਕਹਿੰਦਾ ਸੀ ਕਿ ਸ਼ਰਮਣੀ ਕਮੇਟੀ ਜਥੇਦਾਰਾਂ ਨੂੰ ਲਿਹਾਉਂਦੀ ਹਾਥੀ ਤੇ ਬਿਠਾ ਕੇ ਆ ਤੇ ਤੋਰ ਦੀ ਗਦੇ ਤੇ ਬਿਠਾ ਕੇ ਆ ਜਿਹੜਾ ਅਜ ਹਰਪ੍ਰੀਤ ਸਿੰਘ ਦਾ ਹਸਰ ਹੋ ਰਿਹਾ ਤੁਹਾਡੇ ਸਾਹਮਣੇ ਆ ਮੈਂ ਇੱਕ ਗੱਲ ਕਹਿਣੀ ਚਾਹੁੰਦਾ ਕਿ ਜੋ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਤਿੰਨ ਮੈਂਬਰੀ ਕਮੇਟੀ ਬਣਾਈ ਆ ਪਹਿਲਾਂ ਉਹਨਾਂ ਬਾਰੇ ਤਾਂ ਨਰੀਖਣ ਕਰ ਲੋ ਉਹਨਾਂ ਦੀ ਪੜਤਾਲ ਕੌਣ ਕਰੂਗਾ ਰਗੂਜੀਤ ਸਿੰਘ ਵਿਰਕ ਸਾਡੇ ਹਰਿਆਣਾ ਤੋਂ ਕਰਨਾਲ ਤੋਂ ਜਿਹੜਾ ਬਾਦਲ ਪਰਿਵਾਰ ਦਾ ਖਾਸਮ ਖਾਸ ਆ ਉਹ ਤਾਂ ਅਕਾਲ ਤਖਤ ਸਾਹਿਬ ਦਾ ਤਨਖਈਆ ਉਹਨੂੰ ਕਮੇਟੀ ਚ ਪਾ ਕੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵੀ ਵੱਡਾ ਗੁਨਾਹ ਕੀਤਾ ਕਾਰਜ ਕਰਨੀ ਨੇ ਜਿਹੜਾ ਕਾਲ ਤਖਤ ਸਾਹਿਬ ਦਾ ਤਨਖਾਹਿਆ ਉਸ ਵੇਲੇ ਸੌਦਾ ਸਾਧੀਆਂ ਹਾਜ਼ਰੀਆਂ ਭਰਦਾ ਰਿਹਾ ਉਹਦੇ ਮਾਫੀ ਨਾਮੇ ਚ ਸਾਰਾ ਜਿਹੜਾ ਸੀ ਸਾਥ ਉਹਨੇ ਬਦਲਾ ਦਾ ਦਿੱਤਾ ਫਿਰ ਦਲਜੀਤ ਸਿੰਘ ਭਿੰਡਰ ਜੋ ਹਿਮਾਚਲ ਤੋਂ ਉਹ ਵੀ ਵੱਡੇ ਗੁਨਾਹਾਂ ਦਾ ਭਾਗੀਦਾਰ ਉਥੇ ਜਿਹੜੇ ਫਰਾਡ ਦੇ ਪਰਚੇ ਹੋਏ ਸਾਰਾ ਕੁਝ ਵੀ ਜਿਹੜੇ ਖੁਦ ਇਸ ਹਮਾਮ ਚ ਨੰਗੇ ਆ ਉਹ ਹਰਪ੍ਰੀਤ ਸਿੰਘ ਦਾ ਜਿਹੜਾ ਹੈਗਾ ਉਹ ਆਪਣਾ ਪੜਤਾਲ ਕਰਨਗੇ ਔਰ ਇਸ ਦੇ ਨਾਲ ਹੀ ਮੈਂ ਕਹਿਣਾ ਚਾਹੁੰਨਾ ਅਸੀਂ ਪੰਥ ਵੱਲੋਂ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਚੀਫ ਖਾਲਸਾ ਦੀਵਾਨ ਪੰਥਕ ਜਥੇਬੰਦੀਆਂ ਮੈਂ ਸਭ ਨੂੰ ਅਪੀਲ ਕਰਾਂਗਾ ਤਾਲਮੇਲ ਅੱਜ ਹੀ ਕਰਕੇ ਅਸੀਂ ਇੱਕ ਪੰਜ ਮੈਂਬਰੀ ਜਾਂ 11 ਮੈਂਬਰੀ ਕਮੇਟੀ ਅੱਜ ਕੱਲ ਦੇ ਵਿੱਚ ਐਲਾਨ ਕਰਾਂਗੇ ਜਿਹੜੀ ਬਾਦਲਾਂ ਦਾ ਲੇਖਾ ਜੋਖਾ ਸ਼੍ਰੋਮਣੀ ਕਮੇਟੀ ਦਾ ਵੀ ਲੇਖਾ ਜੋਖਾ ਕਰੇਗੀ ਜੋ ਇਹਨਾਂ ਨੇ ਪਿਛਲੇ ਸਮੇਂ ਦੇ ਅੰਦਰ ਪੰਥ ਦੇ ਨਾਲ ਜੋ ਧ੍ਰੋਹ ਕਮਾਇਆ ਵਾ ਕੌਮ ਦੇ ਨਾਲ ਧ੍ਰੋਹ ਕਮਾਇਆ ਵਾ ਇਹਨਾਂ ਦਾ ਲੇਖਾ ਜੋਖਾ ਵੀ ਜਿਹੜਾ ਉਹ ਕਮੇਟੀ ਕਰੇਗੀ ਜਿਸ ਤਰੀਕੇ ਨਾਲ ਇਹਨਾਂ ਨੇ ਅੱਜ ਜਥੇਦਾਰਾਂ ਤੇ ਪੜਤਾਲੀਆ ਕਮੇਟੀ ਬਣਾ ਦਿੱਤੀ ਹੈ ਅਸੀਂ ਇਸ ਗੱਲ ਦਾ ਵਿਰੋਧ ਕਰਦੇ ਹਾਂ ਕਿ ਨਾਲੇ ਉਹਦੇ ਚ ਉਹ ਲੋਕ ਪਾਏਗੇ ਜਿਹੜੇ ਖੁਦ ਇਸ ਹਮਾਮ ਚ ਨੰਗੇ ਆ ਤਨਖਾਈ ਇਹ ਅਕਾਲ ਤੱਕ ਸਾਭ ਦੇ ਇਸ ਨੂੰ ਬਰਦਾਸ਼ਤ ਨਹੀਂ ਕੀਤਾ ਜਾਊਗਾ ਔਰ ਔਰ ਇਸ ਤਰੀਕੇ ਦੇ ਨਾਲ ਅਸੀਂ ਇਹ ਜਿਹੜਾ ਹੈਗਾ ਇਸ ਚੀਜ਼ ਦਾ ਭਾਵੇਂ ਕਿ ਸਾਡੇ ਵਿਚਾਰ ਧਾਰਕ ਵਖਰੇਵੇਂ ਰਹੇ ਗਿਆਨੀ ਹਰਪ੍ਰੀਤ ਸਿੰਘ ਉਹਨਾਂ ਨਾਲ ਦੂਸਰਿਆਂ ਨਾਲ ਉਹਨਾਂ ਨੇ ਹਮੇਸ਼ਾ ਬਾਦਲਾਂ ਦਾ ਸਾਥ ਦਿੱਤਾ ਹੁਣ ਆ ਕੇ ਪੰਥ ਦੇ ਦਬਾਅ ਗਏ ਉਹਨਾਂ ਨੂੰ ਇਹ ਫੈਸਲਾ ਜਿਹੜਾ ਅਸੀਂ ਕਰਨਾ ਪਿਆ ਜਿਹੜਾ ਬਾਦਲਾਂ ਨੂੰ ਮਨਜ਼ੂਰ ਨਹੀਂ ਆ ਉਹਨਾਂ ਦੇ ਦਲ ਨੂੰ ਮਨਜ਼ੂਰ ਨਹੀਂ ਆ ਇਹਦੇ ਤੇ ਸਗੋਂ ਗਿਆਨੀ ਰਗਵੀਰ ਸਿੰਘ ਉਹਨਾਂ ਨੂੰ ਚਾਹੀਦਾ ਕਿ ਉਹ ਹਰਜਿੰਦਰ ਸਿੰਘ ਧਾਮੀ ਤੇ ਉਹਨਾਂ ਦੀ ਬਣਾਈ ਜਿਸ ਦੇ ਅੰਦਰ ਕਿ ਬਹੁਤ ਸਾਰਾ ਤਲਖੀ ਵੀ ਪੈਦਾ ਹੋਈ ਕਮੇਟੀ ਦੇ ਅੰਦਰ ਮੈਂਬਰਾਂ ਨੇ ਵਿਰੋਧ ਵੀ ਕੀਤਾ ਇਹਨੂੰ ਜ਼ਥੇਦਾਰ ਅਗਵੀਰ ਸਿੰਘ ਨੂੰ ਰੱਦ ਕਰਨੀ ਚਾਹੀਦੀ ਹੈ ਤਿੰਨ ਮੈਂਬਰੀ ਕਮੇਟੀ ਤੇ ਖੁਦ ਕਮੇਟੀ ਪੰਥ ਦੀ ਪ੍ਰਬੰਧਤ ਬਣਾਉਣੀ ਚਾਹੀਦੀ ਹੈ ਜੇਕਰ ਇਸ ਤੇ ਉੱਤੇ ਕੋਈ ਗੱਲਬਾਤ ਵੀ ਕਰਨੀ ਹੈ ਜਿੰਨਾ ਚਿਰ ਬਾਦਲਾਂ ਦੀ ਹਾਂ ਚ ਹਾਂ ਉਹਨਾਂ ਚਿਰ ਜ਼ਥੇਦਾਰ ਵੀ ਚੰਗੇ ਪਹਿਲਾਂ ਵੀ ਜਿਵੇਂ ਇਸ ਤਰ੍ਹਾਂ ਇਹਨਾਂ ਨੇ ਜ਼ਥੇਦਾਰ ਰਣਜੀਤ ਸਿੰਘ ਨੂੰ 1999 ਚ ਹਟਾਇਆ ਸੀਗਾ ਉਸੇ ਤਰੀਕੇ ਨਾਲ ਅੱਜ ਇਹ ਜਿਹੜੀ ਗੱਲ ਆ ਭਾਵੇਂ ਕਿ ਉਹਨਾਂ ਦੀ ਤੇ ਇਹਨਾਂ ਦੀ ਤੁਲਨਾ ਨਹੀਂ ਕੀਤੀ ਜਾ ਸਕਦੀ ਇਹਨਾਂ ਨੇ ਬਾਦਲਾਂ ਦੀ ਹਮੇਸ਼ਾ ਪੁਸਤ ਬਣਾਈ ਕੀਤੀ ਸੀ ਗਿਆਨੀ ਹਰਪ੍ਰੀਤ ਸਿੰਘ ਉਹਨਾਂ ਨੇ ਆ ਹੁਣ ਸੰਗਤਾਂ ਦੇ ਦਬਾਅਗੇ ਇਹਨਾਂ ਨੂੰ ਇਹ ਫੈਸਲਾ ਲੈਣਾ ਪਿਆ ਸਾਡੇ ਵਿਚਾਰਧਾਰਕ ਵਖਰੇਵੇਂ ਵੀ ਆ ਭਾਵੇਂ ਪਰ ਇਸ ਧੱਕੇਸ਼ਾਹੀ ਬੇਇਨਸਾਫੀ ਦੇ ਅਸੀਂ ਖਿਲਾਫ ਆ ਚੋੜੇ ਨੂੰ ਜਿਹੜਾ ਅੱਜ ਕੁਛ ਏਕਿਆ ਜਾਵੇ ਬਿਲਕੁਲ ਨਜਾਇਜ਼ ਮੰਗਾ ਮੈਂ ਇਹਦਾ ਸਖਤ ਵਿਰੋਧ ਕਰਦਾ ਭਾਈ ਨਰੈਣ ਸਿੰਘ ਚੋੜਾ ਪੰਥ ਲਈ ਜਿਨੇ ਜ਼ਿਲ੍ਹਾ ਕਟੀਆਂ ਤਸ਼ੱਦਦ ਚੱਲਿਆ ਇੱਕ ਸੰਘਰਸ਼ੀ ਸੇਖਿਆ ਉਦੇ ਜਜ਼ਬਾਤ ਜਿਹੜੇ ਭੜਕੇ ਕੰਟਰੋਲ ਨਹੀਂ ਹੋਇਆ ਜਿਸ ਕਰਕੇ ਉਹਨੇ ਇਹ ਘਟਨਾ ਜਿਹੜੀ ਕੀਤੀ ਆ ਭਾਵੇਂ ਅਸੀਂ ਇਸ ਘਟਨਾ ਨੂੰ ਜਸਟੀਫਾਈ ਨਹੀਂ ਕਰਦੇ ਪਰ ਮੈਂ ਨਾਲ ਹੀ ਮੈਂ ਪਹਿਲਾਂ ਵੀ ਬੇਨਤੀ ਕੀਤੀ ਸੀ ਕਿ ਕੋਈ ਵੀ ਅੱਜ ਵੀ ਅਪੀਲ ਕਰਦਾ ਗੁਰੂ ਰਾਮਦਾਸ ਦੇ ਦਰ ਤੇ ਖੜ ਕੇ ਕਿ ਕੋਈ ਵੀ ਕਿਤੇ ਵੀ ਸੁਖਬੀਰ ਸਿੰਘ ਬਾਦਲ ਉਹਨਾਂ ਤੇ ਇਸ ਤਰ੍ਹਾਂ ਦਾ ਜਸਮਾਨੀ ਹਮਲਾ ਨਾ ਕਰੇ ਕਿਉਂਕਿ ਜਦੋਂ ਅਸੀਂ ਜਸਮਾਨੀ ਹਮਲਾ ਕਰਕੇ ਕਿਸੇ ਨੂੰ ਇਸ ਦੁਨੀਆ ਤੋਂ ਤੋੜ ਦਿੰਨੇ ਆ ਤੂੰ ਆਪਣੇ ਹਸਰ ਕਿਵੇਂ ਦੇਖੇਗਾ ਸੁਖਬੀਰ ਸਿੰਘ ਬਾਦਲ ਦੀ ਲੰਬੀ ਉਮਰ ਹੋਵੇ ਮੈਂ ਗੁਰੂ ਰਾਮਦਾਸ ਦੇ ਦਰ ਤੇ ਅਰਦਾਸ ਕਰਦਾ ਕਿ ਉਹ ਆਪਣਾ ਹਸਰ ਆਪਣਾ ਪਤਨ ਜਿਵੇਂ ਪ੍ਰਕਾਸ਼ ਸਿੰਘ ਬਾਦਲ ਜ਼ਿੰਦਗੀ ਦੇ ਅਖੀਰ ਚ ਪੰਜ ਵਾਰ ਦਾ ਚੀਫ ਮਨਿਸਟਰ ਲੰਬੀ ਆਪਣੇ ਹਲਕੇ ਤੋਂ ਹਾਰ ਕੇ ਜਹਾਨ ਤੋਂ ਕੂਚ ਕੀਤਾ ਇਸੇ ਤਰ੍ਹਾਂ ਸੁਖਬੀਰ ਸਿੰਘ ਬਾਦਲ ਜੋ ਪੰਚ ਤੇ ਪੰਜਾਬ ਨਾਲ ਧਰੋ ਕਮਾਇਆ ਵਾ ਉਦਾ ਹਸਰ ਖੁਦ ਲੰਬੀ ਉਮਰ ਭੋਗ ਕੇ ਦੇਖ ਕੇ ਜਾਵੇ ਇਸ ਕਰਕੇ ਮੇਰੀ ਅਪੀਲ ਆ ਕਿ ਕੋਈ ਵੀ ਉਹਨਾਂ ਤੇ ਜਸਮਾਨੀ ਹਮਲਾ ਨਾ ਕਰੇ ਉਹਨਾਂ ਨੂੰ ਆਪਣਾ ਹਸਰ ਵੇਖਣ ਵਾਸਤੇ ਜੋ ਪੰਥ ਤੇ ਪੰਜਾਬ ਨਾਲ ਉਹਨਾਂ ਨੇ ਧੋਖਾ ਕਮਾਇਆ ਉਹਨੂੰ ਉਹ ਜ਼ਰੂਰ ਆਪਣੀ ਅੱਖੀਂ ਦੇਖ ਕੇ ਜਾਣ ਕੇ ਉਹਨਾਂ ਦਾ ਹਸਰ ਜਿਹੜਾ ਪੰਥ ਤੇ ਮੈਂ ਤਾਂ ਹੀ ਅਪੀਲ ਕਰਦਾ ਦੁਨੀਆ ਦੇ ਕਿਸੇ ਕੋਨੇ 'ਚ ਰਹੋ ਕਿਸੇ ਧੜੇ 'ਚ ਰਹੋ ਕਿਸੇ ਪਾਰਟੀ 'ਚ ਰਹੋ ਆਪਣੇ ਪੰਥ ਤੇ ਆਪਣੇ ਪੰਜਾਬ ਤੇ ਆਪਣੇ ਭਾਈਚਾਰੇ ਦੇ ਨਾਲ ਆਪਣੀ ਧਰਤੀ ਆਪਣੇ ਲੋਕਾਂ ਦੇ ਨਾਲ ਕਦੇ ਗਦਾਰੀ ਨਾ ਕਰੋ ਜਿਹੜੇ ਵੀ ਇਸ ਤਰ੍ਹਾਂ ਦੀ ਗਦਾਰੀ ਕਰਦੇ ਉਹਨਾਂ ਦਾ ਹਸਰ ਆਹੀ ਹੁੰਦਾ ਵਾ ਇਹੀ ਮੈਂ ਸਾਰੇ ਪੰਥ ਨੂੰ ਕੌਮ ਨੂੰ ਅਪੀਲ ਕਰਦਾ ਹੈ ਵਿਕਰਮਜੀਤਿਆ ਕਹਿੰਦੇ ਨੇ ਕਿ ਨਾਰਾਇਣ ਸਿੰਘ ਜੋੜਾ ਪਾਕਿਸਤਾਨ ਤੋਂ ਟ੍ਰੇਨ ਹੋ ਕੇ ਆਏ ਨੇ ਪਾਕਿਸਤਾਨ ਨਾਲ ਸੰਬੰਧ ਨੇ ਉਹਨਾਂ ਦੇ ਐਸਐਸ ਦੇ ਨਾਲ ਸੰਬੰਧ ਨੇ ਦੇਖੋ ਜਿਹੜਾ ਵਿਕਰਮ ਸਿੰਘ ਮਜੀਠੀਆ ਕਹਿੰਦਾ ਮਾਝੇ ਦਾ ਆਪੇ ਬਣਿਆ ਜਰਨੈਲ ਉਹਨੇ ਜਾਂ ਤੇ ਉਹਨਾਂ ਨਾਲ ਉਹਦੀ ਮੁਲਾਕਾਤ ਕਰਾਈ ਹੋਊਗੀ ਜਾ ਉਹਨੇ ਟ੍ਰੇਨਿੰਗ ਸੈਂਟਰ ਚ ਉਹਨੂੰ ਭਰਤੀ ਕਰਾਇਆ ਹੋਊਗਾ ਇਹ ਸਾਰੀਆਂ ਜਿਹੜੀਆਂ ਬੇਫਾਲਤੂ ਗੱਲਾਂ ਬਿਕਰਮ ਸਿੰਘ ਮਜੀਠੀਆ ਕਰਦੇ ਆ ਹਮੇਸ਼ਾ ਇਹਨਾਂ ਨੇ ਪਹਿਲਾਂ ਵੀ ਜੋ ਕੁਝ ਕੀਤਾ ਇਹ ਪਹਿਲਾਂ ਬੰਦੀ ਸਿੰਘਾਂ ਨੂੰ ਅਤਵਾਦੀ ਕਹਿੰਦੇ ਰਹੇ ਤੇ ਹੁਣ ਜਦੋਂ ਵੇਖਿਆ ਪੰਥ ਤੇ ਪੰਜਾਬ ਚ ਉਹਨਾਂ ਦਾ ਮਲਿਆ ਮੇਟ ਹੋ ਗਿਆ ਵਾ ਪੈਰਾਂ ਥੱਲੇ ਸਿਆਸੀ ਜ਼ਮੀਨ ਖਿਸਕ ਗਈ ਆ ਤੇ ਹੁਣ ਬੰਦੀ ਸਿੰਘਾਂ ਵਾਸਤੇ ਦਸਖਤ ਵੀ ਕਰਾਉਂਦੇ ਆ ਤੇ ਹੁਣ ਗਾਂ ਮੀ ਵੀ ਸ਼ਾਇਦ ਸਾਡੀ ਪੰਥ ਚ ਕਿਤੇ ਜੜ ਲੱਗ ਜੇ ਪਰ ਪੰਥ ਦੀ ਕੁਰਬਾਨੀ ਕਰਨ ਵਾਲੇ ਯੋਧੇ ਜਿਹੜੇ ਅੱਜ ਵੀ ਬੰਦੀ ਸਿੰਘ ਉਹਨਾਂ ਦੀ ਰਿਹਾਈ ਲਈ ਅਸੀਂ ਦਿਨ ਰਾਤ ਅਰਦਾਸ ਵੀ ਕਰਦੇ ਆਂ ਸਰਕਾਰਾਂ ਨੂੰ ਵੀ ਅਪੀਲ ਕਰਦੇ ਆਂ ਕਿ ਉਹਨਾਂ ਨੂੰ ਰਿਹਾ ਕੀਤਾ ਜਾਵੇ ਤੇ ਜਿਹੜੇ ਉਹਨਾਂ ਨੂੰ ਅਤਵਾਦੀ ਵੱਖਵਾਦੀ ਕਹਿੰਦੇ ਰਹੇ ਆ ਵਿਕਰਮਜੀਠੀਏ ਵਰਗੇ ਤੇ ਉਹਨਾਂ ਦੇ ਸਾਥੀ ਸੁਖਵੀਰ ਸਿੰਘ ਬਾਦਲ ਵਰਗੇ ਉਹਨਾਂ ਦਾ ਹਸਰ ਤੁਸੀਂ ਦੇਖ ਰਹੇ ਉਹਨਾਂ ਨੂੰ ਪੰਥ ਤੇ ਕੌਮ ਜਿਹੜਾ ਪੰਜਾਬ ਆ ਉਹ ਪਛਾਣੇ ਮੈਂ ਧੰਨਵਾਦ ਕਰਦਾ ਸਿੱਖ ਜਥੇਬੰਦੀਆਂ ਦਾ ਅੰਮ੍ਰਿਤਸਰ ਸਾਹਿਬ ਦੀ ਧਰਤੀ ਤੇ ਜੋ ਦਿੱਲੀ ਸੇ ਗੁਰਦੁਆਰਾ ਪ੍ਰਬੰਧਕ ਕਮੇਟੀ ਧਰਮ ਪ੍ਰਚਾਰ ਦੇ ਚੇਅਰਮੈਨ ਭਾਈ ਮਨਜੀਤ ਸਿੰਘ ਭੋਮਾ ਆਪਣੇ ਸਾਥੀਆਂ ਸਮੇਤ ਇੱਥੇ ਆਏ ਆ ਤੇ ਭਾਈ ਮੁਹੰਮਦ ਸਿੰਘ ਜੀ ਜਿਹੜੇ ਪੰਥਕ ਬੁਲਾਰੇ ਦਮਦਮੀ ਟਕਸਾਲ ਭਾਈ ਜਰਨੈਲ ਸਿੰਘ ਸਕੀਰਾ ਜਿਹੜੇ ਪੰਥਕ ਆਗੂ ਜਿਨ੍ਹਾਂ ਨੇ ਸ਼੍ਰੋਮਣੀ ਅਕਾਲੀ ਦਲ ਆਜ਼ਾਦ ਤੇ ਹਰਿਆਣਾ ਸੇ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਅਹੁਦੇਦਾਰਾਂ ਦਾ ਇੱਥੇ ਸਨਮਾਨ ਕੀਤਾ ਸਵਾਗਤ ਕੀਤਾ ਦਿਲ ਦੀਆਂ ਗਹਿਰਾਈਆਂ ਚ ਉਹਨਾਂ ਦਾ ਧੰਨਵਾਦ ਕਰਦਾ ਔਰ ਮੈਂ ਇਹ ਪੰਥ ਦੇ ਸਾਹਮਣੇ ਅਪੀਲ ਕਰਦਾ ਸਾਰੇ ਪੰਥ ਨੂੰ ਕਿ ਤੁਹਾਡੇ ਸਾਹਮਣੇ ਜੋ ਜੋ ਕੁਝ ਅਸੀਂ ਕਿਹਾ ਉਹ ਤੁਹਾਡੇ ਸਾਹਮਣੇ ਆ ਹੁਣ ਫੈਸਲਾ ਤੁਸੀਂ ਕਰਨਾ ਕਿ ਇਹਨਾਂ ਦਾ ਹਸ਼ਰ ਜੋ ਹੋ ਰਿਹਾ ਵਾ ਇਸ ਹਸਰ ਨੂੰ ਤੁਸੀਂ ਦੇਖਦੇ ਸਾਰਿਆਂ ਨੇ ਪੰਥ ਦੇ ਪੰਜਾਬ ਦਾ ਕੌਮ ਦਾ ਸਾਥ ਹਰਿਆਣੇ ਦੇ ਸਿੱਖਾਂ ਨੂੰ ਮੈਂ ਅਪੀਲ ਕਰਦਾ ਕਿ ਇਹਨਾਂ ਨੂੰ ਹਰਿਆਣੇ ਚ ਕੋਈ ਵੀ ਮੂੰਹ ਨਾ ਲਾਵੇ